ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਉੱਤੇ ਜੇਕਰ ਗੱਲ ਕਰੀਏ ਮੁੱਖ ਮੰਤਰੀ ਭਗਵੰਤ ਮਾਨ ਦੀ, ਤਾਂ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਵਿਰੋਧੀ ਧਿਰਾਂ ਤੇ ਹਮਲਾਵਰ ਹੁੰਦੇ ਦਿਖਾਈ ਦੇ ਰਹੇ ਨੇ ਤੇ ਕਈ ਤਰੀਕੇ ਦੇ ਤੰਜ ਵੀ ਕੱਸ ਰਹੇ ਨੇ। ਇਸੇ ਕੜੀ ਤਹਿਤ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਫਿਰੋਜ਼ਪੁਰ ਤੋਂ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਸਮਰਥਨ ਦੇ ਲਈ ਰੋਡ ਸ਼ੋਅ ਕਰਨ ਪਹੁੰਚੇ, ਤਾਂ ਉੱਥੇ ਸਮਰਥਕਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਨੂੰ ਰੋਕ ਕੇ ਉਹਨਾਂ ਦੇ ਕੋਲੋਂ ਕਿੱਕਲੀ ਸੁਣੀ ਗਈ, ਜਿਸ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਿੱਕਲੀ ਗਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਸਾਧੇ ਨੇ।
ਨਾ ਪਵਾਓ ਕਿੱਕਲੀ, ਇਧਰੋਂ ਪਾਉਂਦੇ ਆ ਕਿੱਕਲੀ, ਉਹਨਾਂ ਦੀ ਜਾਨ ਨਿਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ। ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਚਾਰ ਤਰੀਕ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਤੋਂ ਛੁੱਟੀ ਐ। ਬੋਲੇ।
ਮਮਦੋਟ ਦੇ ਵਿੱਚ ਜਾਏਗਾ, ਗੁਰੂ ਸਾਹਿਬ ਜਾਏਗਾ, ਉਸ ਤੋਂ ਬਾਅਦ ਕਿ ਮਾਨ ਸਾਹਿਬ ਨੇ ਬਠਿੰਡੇ ਜਾਣਾ।
ਥੋੜੇ ਦਿਨ ਰਹਿ ਗਏ ਐ, ਕੀ ਕਹਿਣਾ ਚਾਹੁੰਦੇ ਹੈਗੇ ਉਹ ਲੋਕਾਂ?
ਤੁਹਾਡੇ ਸਾਹਮਣੇ ਹੀ ਕਹਿਣਾ ਕੀ ਹੈ, ਇਸ ਬਹੁਤ ਵੱਡੀ ਮਾਰਜਨ ਤੇ ਸੀਟ ਨਿਕਲੂਗੀ।
ਸਰ, ਮੈਨੂੰ ਲੱਗਦਾ ਕਿ ਅੱਜ ਮੈਨੂੰ ਦੇਖਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਕਾਫੀ ਦੇਰ ਤੋਂ ਕਵਰੇਜ ਕਰ ਰਹੇ ਹੋ। ਜਿੱਥੇ ਵੇਖ ਰਹੇ ਹੋ ਹਜੂਮ ਦਾ ਹਜੂਮ ਨਜ਼ਰ ਆ ਰਿਹਾ। ਇਹ ਦੀਵਾਨਗੀ ਹੈ ਫਿਰੋਜ਼ਪੁਰ ਦਿਹਾਤੀ ਦੇ ਲੋਕਾਂ ਦੀ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪ੍ਰਤੀ। ਔਰ ਮੈਨੂੰ ਲੱਗਦਾ ਅੱਜ ਮਾਨ ਸਾਹਿਬ ਵੀ ਇੱਥੇ ਜਿਹੜੇ ਹੈਗੇ ਉਹ ਗਦਗਦ ਹੋ ਕੇ ਜਾਣਗੇ, ਕਿਉਂਕਿ ਸੱਤ ਸਾਲ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਾਨ ਸਾਹਿਬ ਆਏ ਸੀ, ਉਦੋਂ ਲੋਕ ਸਭਾ ਤੋਂ ਐਮਪੀ ਸੀਗੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ, ਔਰ ਸੱਤ ਸਾਲ ਬਾਅਦ ਜਿਹੜੇ ਮਾਨ ਸਾਹਿਬ ਨੇ ਮਮਦੋਟ ਦੇ ਵਿੱਚ ਪਹੁੰਚ ਰਹੇ ਨੇ ਔਰ ਬਤੌਰ ਮੁੱਖ ਮੰਤਰੀ ਅੱਜ ਪਹਿਲੀ ਵਾਰੀ ਇੱਥੇ ਆ ਰਹੇ ਨੇ।
ਲੋਕਾਂ ਦੇ ਇਕੱਠ ਨੂੰ ਦੇਖਦਾ ਕੀ ਲੱਗਦਾ ਕਿ ਜਿਹੜੇ ਕਾਕਾ ਬਰਾੜ ਸਾਹਿਬ ਆ, ਉਹ ਕਿੰਨੀ ਵੋਟ ਤੇ ਜਿੱਤਣ?
ਮੈਂ ਇੱਕ ਬੇਨਤੀ ਕਰਦਾ ਕਿ ਹੁਣ ਸਾਨੂੰ ਹਾਰ ਜਿੱਤ ਦਾ ਨਹੀਂ ਹੈਗਾ, ਸੀਟ ਨਿਕਲ ਚੁੱਕੀ ਹੈ, ਹੁਣ ਤਾਂ ਲੜਾਈ ਮਾਰਜਨ ਦੀ ਹੋਣੀ ਹੈ ਵੀ ਅਸੀਂ ਮਾਰਜਨ ਕਿੰਨਾ ਲੈ ਕੇ ਚੱਲ।